ਜਿਹੜਾ ਦੋਵਾਂ ਫੋਰਮਾਂ ਵੱਲੋਂ ਅੱਜ ਟਰੈਕਟਰ ਮਾਰਚ ਕੀਤਾ ਜਾਣਾ 26 ਜਨਵਰੀ ਨੂੰ। ਅੱਜ ਹੀ ਦੇਸ਼ ਦਾ ਸੰਵਿਧਾਨ ਲਾਗੂ ਹੋਇਆ, ਕਹਿੰਦੇ ਗਣਰਾਜ ਬਣਿਆ, ਪਰ ਅੱਜ ਵੀ ਜਿਹੜੀ ਸੱਤਾ ਤੇ ਕਾਬਜ ਮੋਦੀ ਸਰਕਾਰ ਆ, ਉਹ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦਾ ਸਨਮਾਨ ਨਹੀਂ ਕਰ ਰਹੀ। ਇਹ ਕਿਹਾ ਲੋਕਤੰਤਰ ਆ ਜਿਹੜਾ ਕਰੋੜਾਂ, 80 ਕਰੋੜ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦਾ ਸਨਮਾਨ ਨਹੀਂ ਕਰਦਾ ਹੈਗਾ। ਇਹਦੇ ਨਾਲ ਨਾਲ ਅੱਜ ਤਾਮਿਲਨਾਡੂ, ਕੇਰਲਾ, ਕਰਨਾਟਕਾ, ਤੇਲੰਗਾਨਾ, ਇਸ ਤਰੀਕੇ ਨਾਲ ਬਿਹਾਰ, ਮੱਧ ਪ੍ਰਦੇਸ਼, ਮਹਾਰਾਸ਼ਟਰਾ, ਯੂਪੀ, ਹਰਿਆਣਾ, ਰਾਜਸਥਾਨ, ਪੰਜਾਬ ਆਦਿ ਥਾਵਾਂ ਤੇ ਵਿਆਪਕ ਪੱਧਰ ਤੇ ਟਰੈਕਟਰ ਸੜਕਾਂ ਤੇ ਹੋਣਗੇ। ਉਹ ਟਰੈਕਟਰ ਜਿਹੜੇ ਵੱਡੇ ਕਾਰਪੋਰੇਟ ਦੇ ਸ਼ਾਪਿੰਗ ਮਾਲ ਆ, ਔਰ ਇਹ ਤੋਂ ਗਾਹਾਂ ਸਾਡੀਆਂ ਮੰਡੀਆਂ ਖਾਣ ਵਾਸਤੇ ਐਫਸੀਆਈ ਨੂੰ ਖਤਮ ਕਰਕੇ ਜਿਹੜੇ ਵੱਡੇ ਸਾਈਲੋ ਗੋਦਾਮ ਅਡਾਨੀ ਅੰਬਾਨੀ ਦੇ ਬਣੇ ਹੋਏ ਆ, ਉਹਨਾਂ ਤੇ ਵੀ, ਔਰ ਇਹ ਤੋਂ ਗਾਹਾਂ ਭਾਜਪਾ ਦੇ ਦਫ਼ਤਰ ਤੇ ਘਰ, ਜਿੱਥੇ ਕੁਝ ਨਹੀਂ ਹੋਊਗਾ ਉੱਥੇ ਟੋਲ ਪਲਾਜ਼ੇ ਵੀ ਹੋ ਸਕਦੇ ਆ। 12 ਤੋਂ 1:30 ਵਜੇ ਤੱਕ ਦੇ ਪ੍ਰੋਗਰਾਮ ਸਾਡੇ ਇਹ ਹੋਣਗੇ। ਤੋਂ ਲੱਖਾਂ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ, ਵੱਧ ਤੋਂ ਵੱਧ ਗਿਣਤੀ ਵਿੱਚ ਨਿਕਲੋ। ਪੰਜਾਬ ਦੇ ਪੂਰੇ 22-23 ਜ਼ਿਲ੍ਹਿਆਂ ਵਿੱਚ ਹਰ ਇੱਕ ਥਾਂ ਸਾਡਾ ਪ੍ਰੋਗਰਾਮ ਹੋਊ। ਮੈਂ ਅੱਜ ਅੰਮ੍ਰਿਤਸਰ ਦੇ ਵਿੱਚ ਹੈਗਾ, ਜਿਹੜਾ ਕੱਥੂ ਨੰਗਲ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਜਿਹੜਾ ਵੱਡਾ ਸੈਲੋ ਅੰਬਾਨੀ ਅਡਾਨੀ ਹੁਣਾਂ ਦਾ ਬਣਿਆ, ਉੱਥੇ ਜਾਵਾਂਗੇ ਪਹਿਲੋਂ। ਫਿਰ ਡੀ ਮਾਰਟ ਜਿਹੜਾ ਖੰਨਾ ਪੇਪਰ ਮਿਲ ਲੱਗ ਗਿਆ, ਉੱਥੇ ਹੋਵਾਂਗੇ। ਫਿਰ ਉਦੋਂ ਕਾ ਜਿਹੜਾ ਵੱਡਾ ਅੰਮ੍ਰਿਤਸਰ ਦਾ ਸ਼ਾਪਿੰਗ ਮਾਲ ਹੈਗਾ ਟ੍ਰਿਲੀਅਮ, ਉੱਥੇ ਅਲਫਾ 1, ਔਰ ਲਾਸਟ ਜਿਹੜਾ ਤਰਨਜੀਤ ਸਿੰਘ ਸੰਧੂ ਨੇ ਉਹਨਾਂ ਦਾ ਘਰ ਆ, ਉੱਥੇ 2 ਵਜੇ ਲਗਭਗ, 1:45, 2 ਵਜੇ ਪੀਸੀ ਪ੍ਰੈਸ ਕਾਨਫਰੰਸ ਅਸੀਂ ਕਰਾਂਗੇ। ਇਹ ਅੱਜ ਦੇ ਪ੍ਰੋਗਰਾਮ ਹੋਣਗੇ। ਸੋ ਅੱਜ ਲੱਖਾਂ ਲੱਖਾਂ ਦੀ ਗਿਣਤੀ ਵਿੱਚ ਟਰੈਕਟਰ ਬਾਹਰ ਆਉਣਗੇ ਔਰ ਮੋਦੀ ਸਰਕਾਰ ਤੇ ਦਬਾਅ ਪਾਉਣਗੇ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ। ਜਿਹੜਾ ਦੋਵਾਂ ਫੋਰਮਾਂ ਵੱਲੋਂ ਅੱਜ ਟਰੈਕਟਰ ਮਾਰਚ ਕੀਤਾ ਜਾਣਾ 26 ਜਨਵਰੀ ਨੂੰ। ਅੱਜ ਹੀ ਦੇਸ਼ ਦਾ ਸੰਵਿਧਾਨ ਲਾਗੂ ਹੋਇਆ, ਕਹਿੰਦੇ ਗਣਰਾਜ ਬਣਿਆ, ਪਰ ਅੱਜ ਵੀ ਜਿਹੜੀ ਸੱਤਾ ਤੇ ਕਾਬਜ ਮੋਦੀ ਸਰਕਾਰ ਆ, ਉਹ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦਾ ਸਨਮਾਨ ਨਹੀਂ ਕਰ ਰਹੀ। ਇਹ ਕਿਹਾ ਲੋਕਤੰਤਰ ਆ ਜਿਹੜਾ ਕਰੋੜਾਂ, 80 ਕਰੋੜ ਕਿਸਾਨਾਂ ਮਜ਼ਦੂਰਾਂ ਦੀ ਆਵਾਜ਼ ਦਾ ਸਨਮਾਨ ਨਹੀਂ ਕਰਦਾ ਹੈਗਾ। ਇਹਦੇ ਨਾਲ ਨਾਲ ਅੱਜ ਤਾਮਿਲਨਾਡੂ, ਕੇਰਲਾ, ਕਰਨਾਟਕਾ, ਤੇਲੰਗਾਨਾ, ਇਸ ਤਰੀਕੇ ਨਾਲ ਬਿਹਾਰ, ਮੱਧ ਪ੍ਰਦੇਸ਼, ਮਹਾਰਾਸ਼ਟਰਾ, ਯੂਪੀ, ਹਰਿਆਣਾ, ਰਾਜਸਥਾਨ, ਪੰਜਾਬ ਆਦਿ ਥਾਵਾਂ ਤੇ ਵਿਆਪਕ ਪੱਧਰ ਤੇ ਟਰੈਕਟਰ ਸੜਕਾਂ ਤੇ ਹੋਣਗੇ। ਉਹ ਟਰੈਕਟਰ ਜਿਹੜੇ ਵੱਡੇ ਕਾਰਪੋਰੇਟ ਦੇ ਸ਼ਾਪਿੰਗ ਮਾਲ ਆ, ਔਰ ਇਹ ਤੋਂ ਗਾਹਾਂ ਸਾਡੀਆਂ ਮੰਡੀਆਂ ਖਾਣ ਵਾਸਤੇ ਐਫਸੀਆਈ ਨੂੰ ਖਤਮ ਕਰਕੇ ਜਿਹੜੇ ਵੱਡੇ ਸਾਈਲੋ ਗੋਦਾਮ ਅਡਾਨੀ ਅੰਬਾਨੀ ਦੇ ਬਣੇ ਹੋਏ ਆ, ਉਹਨਾਂ ਤੇ ਵੀ, ਔਰ ਇਹ ਤੋਂ ਗਾਹਾਂ ਭਾਜਪਾ ਦੇ ਦਫ਼ਤਰ ਤੇ ਘਰ, ਜਿੱਥੇ ਕੁਝ ਨਹੀਂ ਹੋਊਗਾ ਉੱਥੇ ਟੋਲ ਪਲਾਜ਼ੇ ਵੀ ਹੋ ਸਕਦੇ ਆ। 12 ਤੋਂ 1:30 ਵਜੇ ਤੱਕ ਦੇ ਪ੍ਰੋਗਰਾਮ ਸਾਡੇ ਇਹ ਹੋਣਗੇ। ਤੋਂ ਲੱਖਾਂ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ, ਵੱਧ ਤੋਂ ਵੱਧ ਗਿਣਤੀ ਵਿੱਚ ਨਿਕਲੋ। ਪੰਜਾਬ ਦੇ ਪੂਰੇ 22-23 ਜ਼ਿਲ੍ਹਿਆਂ ਵਿੱਚ ਹਰ ਇੱਕ ਥਾਂ ਸਾਡਾ ਪ੍ਰੋਗਰਾਮ ਹੋਊ। ਮੈਂ ਅੱਜ ਅੰਮ੍ਰਿਤਸਰ ਦੇ ਵਿੱਚ ਹੈਗਾ, ਜਿਹੜਾ ਕੱਥੂ ਨੰਗਲ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜਾ ਵੱਡਾ ਸੈਲੋ ਅੰਬਾਨੀ ਅਦਾਨੀ ਹੁਣਾਂ ਦਾ ਬਣਿਆ, ਉੱਥੇ ਜਾਵਾਂਗੇ ਪਹਿਲੋਂ। ਫਿਰ ਡੀ ਮਾਰਟ ਜਿਹੜਾ ਖੰਨਾ ਪੇਪਰ ਮਿਲ ਲੱਗ ਗਿਆ, ਉੱਥੇ ਹੋਵਾਂਗੇ। ਫਿਰ ਉਦੋਂ ਕਾ ਜਿਹੜਾ ਵੱਡਾ ਅੰਮ੍ਰਿਤਸਰ ਦਾ ਸ਼ਾਪਿੰਗ ਮਾਲ ਹੈਗਾ ਟ੍ਰਿਲੀਅਮ, ਉੱਥੇ ਅਲਫਾ 1, ਔਰ ਲਾਸਟ ਜਿਹੜਾ ਤਰਨਜੀਤ ਸਿੰਘ ਸੰਧੂ ਨੇ ਉਹਨਾਂ ਦਾ ਘਰ ਆ, ਉੱਥੇ 2 ਵਜੇ ਲਗਭਗ, 1:45, 2 ਵਜੇ ਪੀਸੀ ਪ੍ਰੈਸ ਕਾਨਫਰੰਸ ਅਸੀਂ ਕਰਾਂਗੇ। ਇਹ ਅੱਜ ਦੇ ਪ੍ਰੋਗਰਾਮ ਹੋਣਗੇ। ਸੋ ਅੱਜ ਲੱਖਾਂ ਲੱਖਾਂ ਦੀ ਗਿਣਤੀ ਵਿੱਚ ਟਰੈਕਟਰ ਬਾਹਰ ਆਉਣਗੇ ਔਰ ਮੋਦੀ ਸਰਕਾਰ ਤੇ ਦਬਾਅ ਪਾਉਣਗੇ ਵੀ ਸਾਡੀਆਂ ਮੰਗਾਂ ਮੰਨੀਆਂ ਜਾਣ।